ਸਾਡੀ ਪੁਲਿਸ ਨੂੰ ਕੱਲ ਇਨਫੋਰਮੇਸ਼ਨ ਮਿਲੀ ਕਿ ਜੀਵਨ ਫੌਜੀ ਜਿਹੜਾ ਹੈਗਾ, ਫੋਰਨ ਬੇਸਡ ਟੈਰਰਿਸਟ ਐਲੀਮੈਂਟ ਹੈਗਾ, ਉਹਦੇ ਇੱਕ ਮੋਡਿਊਲ ਦੇ ਤਹਿਤ ਸਾਡੇ ਕੋਲੇ ਇਨਫੋਰਮੇਸ਼ਨ ਆਈ ਕਿ ਇਹ 4-5 ਜਣਿਆਂ ਦਾ ਗਿਰੋਹ ਬਣਿਆ ਹੋਇਆ ਹੈ, ਜਿਹੜੇ ਕਿ ਇਹਨਾਂ ਕੋਲ ਐਕਸਪਲੋਸਿਵ ਵੀ ਹੈਗੇ ਨੇ, ਇਹਨਾਂ ਕੋਲ ਮਾਰੂ ਹਥਿਆਰ ਵੀ ਹੈਗੇ ਨੇ ਤੇ ਜਿਹੜੇ ਮਾੜੇ ਕੰਮ ਕਰਨ ਦੀ ਫਿਰਾਕ 'ਚ ਨੇ ਤੇ ਇਹਨਾਂ ਨੇ ਪਹਿਲਾਂ ਵੀ ਮਾੜੇ ਕੰਮ ਕੀਤੇ ਨੇ। ਉਸੇ ਲੜੀ ਤਹਿਤ ਫਿਰ ਅਸੀਂ ਇੱਕ FIR number 58 ਸਾਡਾ 345 ਐਕਸਪਲੋਸਿਵ ਐਕਟ ਤੇ UAPA ਦੇ ਅੰਡਰ ਅਸੀਂ PS Ramdas ਕੱਲ ਰਾਤੀ ਰਜਿਸਟਰ ਕੀਤੀ। ਤੇ ਸਾਨੂੰ ਜਦੋਂ ਇਹ ਸਾਨੂੰ ਏਜੰਸੀਜ਼ ਨੇ ਵੀ ਸਾਨੂੰ ਇੰਟੀਮੇਟ ਕੀਤਾ ਇਹਦੇ ਬਾਰੇ, ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਦੋ ਦੋਸ਼ੀ ਨੇ ਇਹ ਐਕਟਿਵਾ ਤੇ ਚੱਲਦੇ ਜਾ ਰਹੇ ਨੇ, ਸਾਡੀਆਂ ਟੀਮਸ ਬੜੀਆਂ ਹੀ ਮਾਈਨਿਊਟਲੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀਗੀਆਂ। ਤੇ ਇੱਥੇ ਮੈਨੂੰ ਦੱਸਿਆ ਗਿਆ ਹੈ ਕਿ ਇੱਥੇ ਰਮਦਾਸ ਇਲਾਕੇ ਵਿੱਚ ਇਹ ਧੂਸੀ ਤੇ ਜਦੋਂ ਜਾ ਰਹੇ ਸੀਗੇ ਸਾਡੀ ਟੀਮਾਂ ਤੇ ਇਹ ਦੋ ਜਿਹੜੇ ਦੋਸ਼ੀ ਨੇ, ਇਹਨਾਂ ਦੋਸ਼ੀਆਂ ਦਾ ਨਾਂ ਹੈਗਾ ਜੀ ਲਵਪ੍ਰੀਤ ਸਿੰਘ ਉਰਫ ਲਵ ਅਤੇ ਵਿਸ਼ਾਲ ਮਸੀਹ ਉਰਫ ਮੰਗਲ। ਇਹ ਦੋਵੇਂ ਜਾਫਰਕੋਟ ਥਾਣਾ Ajnala ਦੇ ਵਾਸੀ ਨੇ ਜੀ। ਇਹ ਦੋਨਾਂ ਨੂੰ ਜਦੋਂ ਸਾਡੀ ਟੀਮ ਨੇ ਰੋਕਿਆ ਤੇ ਇਹਨਾਂ ਨੇ ਸਾਡੀ ਟੀਮ ਤੇ 6 ਫਾਇਰ ਕੀਤੇ ਨੇ ਜੀ ਆਪਣੀਆਂ ਪਿਸਟਲਸ ਤੋਂ। ਇੱਕ ਜ਼ਿਗਾਨਾ 9mm pistol ਹੈ, ਇੱਕ ਗਲੌਕ 9mm pistol ਹੈ। ਇਹ ਕਾਫੀ ਸਫਿਸਟੀਕੇਟਿਡ ਵੈਪਨਸ ਨੇ। ਇਹਨਾਂ ਤੋਂ ਇਹਨਾਂ ਨੇ 6 ਸਾਡੇ ਮੁਲਾਜ਼ਮਾਂ ਤੇ ਫਾਇਰ ਕੀਤੇ, ਜਿਹੜੇ ਚੋਂ ਇੱਕ ਫਾਇਰ ਸਾਡੀ ਪੁਲਿਸ ਦੀ ਜਿਹੜੀ ਵਹੀਕਲ ਹੈ ਉਹਦੇ ਤੇ ਵੀ ਲੱਗਿਆ। ਬਹੁਤ ਹੀ ਨੈਰੋਲੀ ਸਾਡੀ ਟੀਮ ਨੇ ਐਸਕੇਪ ਕੀਤਾ ਤੇ ਜਵਾਬੀ ਫਾਇਰ ਦੇ ਦੌਰਾਨ ਇਹਨਾਂ ਦੇ ਦੋਵਾਂ ਦੇ ਇੱਕ ਦੇ ਦੋਨਾਂ ਦੀਆਂ ਲੱਤਾਂ 'ਚ ਇਹਨਾਂ ਦੇ ਇੰਜਰੀ ਆਈ ਹੈ, ਦੋਵਾਂ ਦੇ ਗਨ ਸ਼ਾਟ ਇੰਜਰੀ ਹੈ। ਇਹਨਾਂ ਨੂੰ ਇੱਕ ਵਾਰੀ ਹਸਪੀਟਲਾਈਜ਼ ਕੀਤਾ ਹੈ ਤੇ ਇਹਨਾਂ ਤੋਂ ਜਿਹੜੀ ਵੀ ਇਨਫੋਰਮੇਸ਼ਨ ਅਸੀਂ ਐਕਸਟਰੈਕਟ ਕਰਾਂਗੇ ਕਿ ਇਹਨਾਂ ਕੋਲ ਹੋਰ ਕੀ ਕੀ ਸਮਾਨ ਹੈ, ਹਥਿਆਰ ਹੈਗੇ ਹੈ, ਇਹਨਾਂ ਦੇ ਸਾਥੀ ਕੌਣ ਨੇ, ਇਹ ਸਾਨੂੰ ਉਮੀਦ ਹੈ ਇਹਨਾਂ ਦੇ ਜਿਹੜੇ ਬਾਕੀ ਦੇ ਸਾਥੀ ਨੇ ਉਹਨਾਂ ਨੂੰ ਵੀ ਅਸੀਂ ਜਲਦੀ।